ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਬੜਾ ਇਤਿਹਾਸਕ ਦਿਨ ਮੰਨਿਆ ਜਾਊਗਾ ਕਿ ਪੰਜ ਬਿਲ ਪੰਜ ਦੇ ਪੰਜੇ ਬਿਲ ਜਿਹੜੇ ਨੇ ਉਹ ਸਰਬਸੰਮਤੀ ਨਾਲ ਪਾਸ ਹੋਇਆ VOTING ਨਹੀਂ ਹੋਈ ਕਿਸੇ ਨੇ ਨਾਂ ਵੀ ਨਹੀਂ ਕਿਹਾ ਤਾਂ ਸਰਬਸੰਮਤੀ ਨਾਲ ਬਿਲ ਪਾਸ ਹੋਏ ਨੇ ਉਹਦੇ ਚ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਤੁਸੀਂ ਕਵਰੇਜ ਕਰਤੀ ਹੋਣੀ ਇੱਕ ਇਤਿਹਾਸਿਕ ਜਿਹੜਾ ਬਿੱਲ ਐ ਬੈਲ ਗੱਡੀਆਂ ਦੀ ਬਲਦਾਂ ਦੀ ਦੌੜ ਵਾਲਾ ਉਹ ਬਿੱਲ ਪਾਸ ਹੋਇਆ ਔਰ ਡਿਬੇਟ ਤੁਸੀਂ ਸੁਣੀ ਹੋਣੀ ਤੁਹਾਡੇ ਕੈਮਰਾ ਰਹੇ ਕੱਲ ਨੂੰ ਛਪੂਗਾ ਵੀ ਕਿ ਅਸੀਂ ਪੁੱਤਾਂ ਵਾਂਗੂ ਪਾਲਦੇ ਆਂ ਉਹਨਾਂ ਬਲਦਾਂ ਤੇ क्रੂਲਟੀ ਨਹੀਂ ਹੈਗੀ ਕੋਈ ਅਸੀਂ ਹੱਤਿਆਚਾਰ ਨਹੀਂ ਕਰਦੇ ਅਸੀਂ ਚਾਂਦਰਾ ਨਗੌਰ ਤੋਂ ਲਿਆ ਕੇ ਪਾਉਨੇ ਉਹਨਾਂ ਦੇ ਅਸੀਂ ਸਾਡੇ ਮੰਡੀਆਂ ਲੱਗਦੀਆਂ ਨੇ ਰੰਗ-ਬਰੰਗੀਆਂ ਨੱਥਾਂ ਦੀਆਂ ਸੋ ਜਿਹੜੀ ਬਲਦਾਂ ਦੀ ਦੌੜ ਤੇ ਪਾਬੰਦੀ ਲੱਗੀ ਹੋਈ ਸੀ ਪੰਜਾਬ ਨੇ ਅਜੋ ਖੋਲਤੀ ਕਿਲਾ ਰਾਏਪੁਰ ਤਾਂ ਘਰ ਸਾਡਾ ਮਿਨੀ ਲੰਪਿਕ ਹੈ ਹੋਰ ਪਿੰਡਾਂ ਦੇ ਵਿੱਚ ਵੀ ਬਲਦਾਂ ਦੀਆਂ ਦੌੜਾਂ ਹੁੰਦੀਆਂ ਨੇ ਬੜੇ ਬਲਦਾਂ ਦੇ ਸ਼ੌਕੀਨ ਬੈਠੇ ਆ ਸਾਡਾ ਬਹੁਤ ਪੁਰਾਣਾ ਨਾਤਾ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਵੀ ਬਲਦਾਂ ਦੀ ਜੋੜੀ ਨਾਲ ਹੀ ਜੋੜਿਆ ਜਾ ਸਕਦਾ ਹੈ ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਬ ਖੇਤੀ ਹੋਈ ਦਿੱਤੀ ਹੈ ਬਲਦਨ ਸੋ ਸਾਡੇ ਪੁਰਾਣੇ ਸਾਡਾ ਉਹਨਾਂ ਪਸ਼ੂਆਂ ਪੰਛੀਆਂ ਨਾਲ ਸਾਡਾ ਨਾਤਾ ਹੈ ਅਸੀਂ ਤਾਂ ਫਸਲ ਵੱਢਣ ਵੇਲੇ ਵੀ ਜਨੌਰਾਂ ਵਾਸਤੇ ਥੋੜਾ ਜਿਹਾ ਛੱਡ ਦਿੰਦੇ ਆ ਵੀ ਆ ਇੰਨਾ ਕਿ ਜਨੌਰਾਂ ਦਾ ਹਿੱਸਾ ਜਨੌਰ ਮੀਨਜ਼ ਪੰਛੀ ਜਾਨਵਰ ਯਾਰ ਬੇਜ਼ੁਬਾਨ ਉਹ ਖਾ ਲੈਣਗੇ ਸੋ ਸਰਵਾਦਾ ਭਲਾ ਮੰਗਣ ਵਾਲੇ ਲੋਕ ਆ ਤੇ ਬੜਾ ਵਧੀਆ ਫੈਸਲਾ ਹੋਇਆ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਫੈਸਲਾ ਹੋ ਗਿਆ ਬਸ ਹੁਣ ਪੰਜਾਬ ਜਿਹੜਾ ਉਹ ਹੱਸਦਾ ਖੇਡਦਾ ਇੱਕ ਦੂਜੇ ਦੀਆਂ ਕਬੱਡੀਆਂ ਇੱਕ ਦੂਜੇ ਦੇ ਭੰਗੜੇ ਦੇਖਦਾ ਦਿਖਾਉਂਦਾ ਪੰਜਾਬ ਹੋਵੇ ਰੰਗ ਲੱਪ ਜਾ ਜਿਹੜਾ ਸੱਚ ਬੋਲੂਗਾ ਇਸ ਦੇਸ਼ 'ਚ ਉਹਦੇ ਐਫ ਆਈ ਆਰ ਹੋਊਗਾ ਕੇਜਰੀਵਾਲ 8 ਮਹੀਨੇ ਜੇਲ੍ਹ ਚ ਲਾ ਕੇ ਆਇਆ ਕੀ ਕਸੂਰ ਹੈ ਵੀ ਉਹਦਾ ਮਨੀਸ਼ ਸੋਧਿਆ ਜੇਲ੍ਹ ਚ ਰਹਿ ਕੇ ਆ ਸੰਜੇ ਸਿੰਘ ਰਹਿ ਕੇ ਆ ਸ਼ੰਦਰ ਜੈਨ ਰਹਿ ਕੇ ਆ ਕੀ ਕਸੂਰ ਹੈ ਭਾਈ ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ ਜੜਕਾ ਕਿਉਂ ਬਣ ਰਹੇ ਹੋ ਆ ਕਰਨ ਐਫ ਆਈ ਆਰਾਂ ਹੋਣਗੀਆਂ ਹਜੇ ਗ੍ਰਿਫਤਾਰੀਆਂ ਵੀ ਹੋਣਗੀਆਂ ਜੇਲ੍ਹਾਂ ਚ ਵੀ ਜਾਵਾਂਗੇ ਕੋਈ ਚੱਕਰ ਨਹੀਂ ਡਰਦੀ ਪਾ ਲੈਣ ਸਾਡਾ ਪਾ ਲੈਣ ਸਭ ਤੋਂ ਵੱਧ ਸੱਚਤਾ ਸੀ ਉਹ ਬੋਲ ਰਹੇ ਐਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ ਮੈਂ ਕਾਲੀ ਬੋਲ ਕੇ ਆਟਾ ਮੈਂ ਹਾਜੀ ਬੋਲ ਕੇ ਆਟਿਆ ਵੀ ਮਹਾਰਾਜ ਜਿੱਥੇ 140 ਕਰੋੜ ਬੰਦਾ ਰਹਿੰਦਾ ਹੈ ਉੱਥੇ ਸਮੱਸਿਆਵਾਂ ਦਾ ਹੱਲ ਕਰੋ ਮਾਨ ਸਾਹਿਬ ਜੀ ਜੇ ਅਰੇਸਟ ਤੱਕ ਦੀ ਨੋਬਤ ਹੁੰਦੀ ਹੈ ਤੇ ਤੁਹਾਡੇ ਕੋਲ ਨਹੀਂ ਆਂ ਤਾਂ ਦੀ ਤੁਹਾਡੇ ਦੀ ਫਿਰ ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇਹ ਮੂਵੈਂ ਮੈਂ ਅਰੇਸਟ ਕਿਵੇਂ ਰੁਕਸਤ ਨਹੀਂ ਨਹੀਂ ਲੜਾਂਗੇ ਕਾਨੂੰਨ 'ਚ ਅਸੀਂ ਕੋਰਟ ਜਾਵਾਂਗੇ ਕਾਨੂੰਨ ਹੈ ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ ਚ ਹੋਊਗਾ ਨਾ ਐ ਸਾਰਾ ਇਹਨਾਂ ਨੇ ਠੇਕਾ ਥੋੜੀ ਲੈ ਲਿਆ ਕਿ ਕੇਜਰੀਵਾਲ ਸਾਹਿਬ ਵੀ ਤਾਂ ਬਾਹਰ ਆਏ ਮਨੀਸ਼ ਸੋਦੀਆ ਜੀ ਨੂੰ ਵੀ ਜਮਾਨਤ ਮਿਲੀ ਕਿਤੇ ਕਾਨੂੰਨ ਤਾਂ ਹੈ ਨਾ ਰੱਬ ਤਾਂ ਹੈ ਕਿਤੇ ਕੀ ਮੈਨੂੰ ਮੈਨੂੰ ਫੌਰਨ ਮੈਨੂੰ ਮੈਨੂੰ ਫੌਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਣਦੇ ਹੋ ਜੀ ਉੱਥੇ ਕੀ ਕਰਕੇ ਆਇਓ ਜੀ ਦੱਸੋ ਸਾਨੂੰ ਹੱਕ ਨਹੀਂ ਮੈਂ ਫੋਰਨ ਪਾਲਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਣੇ ਹੋ ਉੱਥੇ ਨਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ ਇਹਦਾ ਮਤਲਬ ਤੁਹਾਨੂੰ ਉਹ ਲੈ ਕੇ ਜਾਂਦਾ ਠੀਕ ਹੈ ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਣੇ ਹੋ ਕਿਸੇ ਨੂੰ ਇਹ ਸਾਨੂੰ ਹੱਕ ਨਹੀਂ ਹੈਗਾ ਅਸੀਂ ਪੁੱਛਾਂਗੇ ਮੈਂ ਤਾਂ ਫਿਊਚਰ 'ਚ ਵੀ ਪੁੱਛੂਗਾ ਕੀ ਗੱਲ ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ ਕੀ ਉਹਨਾਂ ਨਾਲ ਸਮਝੌਤਾ ਹੋਇਆ ਜਦੋਂ ਪਾਕਿਸਤਾਨ ਨਾਲ ਸਬੰਧ ਖਰਾਬ ਹੋਏ ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ ਪਰ ਧਰਤੀ ਦੇ ਚਾਰ ਗੇੜੇ ਦੇਗੇ ਮੋਦੀ ਸਾਹਿਬ ਮੈਗਨੇਸ਼ੀਆ ਟਕਲੇਸ਼ੀਆ ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ ਸੰਤ ਨਾ ਹੀ ਨਹੀਂ ਆਉਂਦੇ ਉਹਨਾਂ ਦੇ ਉੱਥੇ ਜਾ ਵੜਦੇ ਭਾਈ 140 ਕਰੋੜ ਤੋਂ ਸਾਡੇ ਕੋਲੇ ਰਹਿੰਦਾ ਉਹਨਾਂ ਨਾਲ ਹੀ ਗੱਲ ਕਰ ਲੋ ਉਹਨਾਂ ਦੀਆਂ ਸਮੱਸਿਆਈ ਹੱਲ ਕਰ ਦੋ ਪੰਜਾਬ ਤੇ ਹਰਿਆਣੇ ਦਾ ਪਾਣੀ ਨਾ ਝਗੜਾ ਤੁਹਾਨੂੰ ਵੇਣ ਨਹੀਂ ਸਕਦੇ ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਲਾਂਗੇ ਅਸੀਂ ਕੈਂਗਸਟਰ ਨਾ ਕੀ ਸਮਝਦੇ ਨੇ ਅਜੇ ਤਾਂ 12 ਸਾਲ ਪੁਰਾਣੀ ਆ ਗੈਂਗਸਟਰ ਕਿਨੇ ਰੱਖੇ ਹੋਏ ਨੇ ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਮਰਪਤੀ ਵਾਲੀ ਗੇਰ ਚ ਕੌਣ ਬੈਠਾ ਹੈ ਹੈ ਜੀ ਜੇ ਜਿੰਨਾ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ ਤੜੀ ਪਾਰ ਕਾਨੂੰਨ ਹੈ ਗੁਜਰਾਤ ਚ ਉਹ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ ਤੇਰੇ ਸਾਨੂੰ ਸਭ ਕੁਝ ਨਾ ਸਾਨੂੰ ਸਾਬਰਪਤੀ ਖੇਰ ਵਾਲਾ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਕਰਨ ਲਈ ਆਉਂਗੇ ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ ਲਿਆਵਾਂਗੇ ਕਾਨੂੰਨ ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ ਪਰ ਪਾਲ ਦਾ ਕੌਣ ਹੈ ਉਹਨਾਂ ਨੂੰ ਸਵਾਲ ਤਾਂ ਤੁਹਾਡਾ ਇਹ ਸੀਗਾ ਅਸੀਂ ਲਿਆਵਾਂਗੇ ਜਿੱਥੇ ਪੰਜਾਬ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਨੂੰ ਜੈਗੁ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਆਰਾਜਕਤਾ ਫਲਾਉਣ ਦੀ ਕੋਸ਼ਿਸ਼ ਕਰੂਗਾ ਰਹਿਮ ਨਹੀਂ ਕੀਤਾ ਜਾਊਗਾ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਸਜ਼ਾ ਦੇਣੀ ਹੈ ਸਬਸਕ੍ਰਾਈਬ ਕਰੋ ਚਰਦੀਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ ਥਿਸ ਪ੍ਰੋਗਰਾਮ ਇਸ ਸਪਾਂਸਰਡ ਬਾਈ ਦਾ ਸਿੰਗਲਰ ਆਫਿਸ ਬੇਕਰਸਫੀਲਡ ਫੋਰ 올 ਯਰ ਇਮੀਗ੍ਰੇਸ਼ਨ ਫੈਮਲੀ ਲਾ ਲੋਨ ਨੀਡਸ ਕੋਡ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਰੋਡਿਸ ਇਨਕ ਮਿਲੀਅਨ ਮਾਈਲਸ ਵਿਦ ਸਮਾਈਲ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਟਾਬਾ ਇੰਡੀਅਨ ਕੁਜ਼ੀਨ ਟ੍ਰੇਸੀ ਫਾਈਨ ਔਥੈਂਟਿਕ ਇੰਡੀਅਨ ਕੁਜ਼ੀਨ ਇਨ ਟ੍ਰੇਸੀ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਸਿਲੀਵਲੀ ਫੈਮਿਲੀ ਡੈਂਟਲ ਆਫਿਸ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ